ਆਓ ਜੀ, ਦੂਸਰੀ ਪੌੜੀ ਦੀ ਇਹ ਪਹਿਲੀ ਪੰਕਤੀ ਹੈ ਜੀ। ਦੂਸਰੀ ਪੌੜੀ ਦੀ ਪਹਿਲੀ ਪੰਕਤੀ ਹੈ ਜੀ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਆਮ ਜਿਹੜਾ Punjabi ਵਿੱਚ ਹੈ ਜੀ, ਜਦੋਂ ਕਿਸੇ ਚੀਜ਼ ਨੂੰ ਸਿਹਾਰੀ ਲੱਗ ਜਾਂਦੀ ਹੈ, ਇਹਦਾ ਮ- ਅਰਥ ਨਿਕਲਦਾ ਕਿਸੇ ਚੀਜ਼ ਦੇ ਵਿੱਚ। ਸਿਹਾਰੀ ਦਾ ਜਿਹੜਾ ਹੁੰਦਾ ਜੀ, ਉਹਦਾ ਅਰਥ ਹੈ ਵਿੱਚ। ਇਹਦਾ ਭਾਵ ਹੁਕਮ ਦੇ ਵਿੱਚ, ਜਿਹੜਾ ਪ੍ਰਭੂ ਪਰਮਾਤਮਾ ਹੁਕਮੀ, ਜਿਹੜੇ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ ਜਿਹੜੇ ਆ ਆਕਾਰ ਬਣ ਜਾਂਦੇ ਨੇ। ਹੁਕਮੀ ਹੈ ਜੀ ਪ੍ਰਭੂ ਪਰਮਾਤਮਾ ਦਾ ਹੁਕਮ, ਪ੍ਰਭੂ ਪਰਮਾਤਮਾ ਦਾ ਨਿਯਮ। ਹੋਵਨ ਹੋਣਾ, ਪੈਦਾ ਹੋਣਾ, ਬਣਨਾ, ਭਾਵ ਹੁਕਮ ਦੇ ਵਿੱਚ ਕੀ ਹੁੰਦਾ ਜੀ? ਆਕਾਰ, ਭਾਵ ਇਸ ਬਣਤਰ ਜਿਹੜੀ ਸਾਰੀ ਸ੍ਰਿਸ਼ਟੀ ਦੀ ਜਿਹੜੀ ਹੈ ਜਾਂ ਪਦਾਰਥ ਹੈ। ਤੁਸੀਂ ਗੱਡੀ ਦੇਖਦੇ ਹੋ, ਕਾਰ ਦੇਖਦੇ ਹੋ, ਹੱਥ ਦੇਖਦੇ ਹੋ, ਪੈਰ ਦੇਖਦੇ ਹੋ, ਦਰਖਤ ਦੇਖਦੇ ਹੋ, ਜਾਂ ਜਿਹੜੀ ਪੂਰੀ ਧਰਤੀ ਹੈ, ਸੂਰਜ ਹੈ, ਚੰਨ ਹੈ, ਇਹ ਸਾਰਾ ਆਕਾਰ ਹੈ ਜੀ। ਨਾਮ ਆਪਾਂ ਵੱਖੋ ਵੱਖਰੇ ਚੀਜ਼ਾਂ ਨੂੰ ਦਿੰਦੇ ਹਾਂ, ਪਰ ਆਕਾਰ ਹੈ ਜੀ। ਅਤੇ ਹੁਕਮ ਆ ਜਿਹੜਾ ਇੱਥੇ ਮੰਮੇ ਨੂੰ ਔਂਕੜ ਆਇਆ ਕਿ ਜਿਹੜਾ ਪ੍ਰਭੂ ਪਰਮਾਤਮਾ ਦਾ ਇੱਕੋ ਇੱਕ ਹੁਕਮ ਹੈ ਜੀ। ਉਹ ਕਿਹੜਾ ਹੁਕਮ ਹੈ ਉਹ ਅਸੀਂ ਦੱਸ ਨਹੀਂ ਸਕਦੇ। ਜਿਹੜਾ ਪ੍ਰਭੂ ਪਰਮਾਤਮਾ ਦਾ ਮੰਮੇ ਨੂੰ ਔਂਕੜ ਆਇਆ ਨਾ, ਹੁਕਮ ਨਾ ਕਹਿਆ ਜਾਈ, ਕਹਿਆ ਦਾ ਹੈ ਜੀ ਬੋਲ ਕੇ ਦੱਸਣਾ, ਠੀਕ ਹੈ ਜੀ। ਅਤੇ ਇਹਦੇ ਅਰਥ ਨਿਕਲਦੇ ਨੇ ਜੀ, ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ, ਜਿਹੜਾ ਪ੍ਰਭੂ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਹਵਾ, ਪਾਣੀ, ਅੱਗ, ਪਰਬਤ, ਮਿੱਟੀ, ਪਸ਼ੂ, ਪੰਛੀ, ਇਨਸਾਨ, ਅੱਖਾਂ, ਕੰਨ ਆਦਿ ਬਣਿਆ ਹੈ ਜੀ। ਇਹ ਜੋ ਪ੍ਰਭੂ ਪਰਮਾਤਮਾ ਦਾ ਹੁਕਮ ਹੈ ਨਾ ਜੀ, ਹੁਕਮ ਨਾ ਕਹਿਆ ਜਾਈ, ਇਹ ਹੁਕਮ ਨੂੰ ਕੋਈ ਵੀ ਦੱਸ ਨਹੀਂ ਸਕਦਾ। ਇਹ ਬੜੀ ਅਹਿਮ ਗੱਲ ਹੈ ਜੀ। ਹੁਕਮ ਕੀ ਹੈ? ਅੱਗੇ ਸਵਾਲ ਆਇਆ ਸੀਗਾ। ਹੁਕਮ ਦੇ ਵਿੱਚ ਆਕਾਰ ਪੈਦਾ ਹੁੰਦੇ ਨੇ, ਪਰ ਹੁਕਮ ਨੂੰ ਦੱਸਿਆ ਨਹੀਂ ਜਾ ਸਕਦਾ ਬੋਲ ਕੇ ਜੀ।